ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਪੰਜ Exercise ਪੰਜ ਪੁਆਇੰਟ ਦੋ ਕਰਾਂਗੇ। ਆਪਾਂ ਨੇ ਪਹਿਲਾ ਸਵਾਲ ਕੀ ਹੈ ਬੱਚੋ? ਸਵਾਲ ਹੈ, ਹੇਠਾਂ ਦਿੱਤੀਆਂ ਵਸਤੂਆਂ ਦੀ ਲੰਬਾਈ ਸੈਂਟੀਮੀਟਰਾਂ ਅਤੇ ਮਿਲੀਮੀਟਰਾਂ ਵਿੱਚ ਪਤਾ ਕਰੋ। ਜੇ ਇੱਕ ਸਕੇਲ ਹੁੰਦਾ ਬੱਚੋ, ਉੱਥੇ ਆਪਾਂ ਐਂ ਦੇਖਦੇ ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਠੀਕ ਹੈ। ਇਸ ਤਰ੍ਹਾਂ ਬਣੀ ਹੁੰਦੀ ਹੈ। ਆਹ ਵੱਡੀ ਹੁੰਦੀ ਹੈ ਲਾਈਨ, ਇਹ ਇੱਕ ਛੋਟੀ ਹੁੰਦੀ ਹੈ। ਆਹ ਮੰਨ ਲਓ ਜ਼ੀਰੋ ਹੋ ਗਈ, ਆਹ ਫਿਰ ਆਪਾਂ ਕਹੀਏ ਆਹ ਇੱਕ ਹੋ ਗਈ, ਠੀਕ ਹੈ। ਜ਼ੀਰੋ ਤੋਂ ਇੱਕ, ਇੱਕ ਸੈਂਟੀਮੀਟਰ ਹੋ ਗਿਆ। ਇਸੇ ਤਰ੍ਹਾਂ ਫਿਰ ਇੱਕ, ਦੋ, ਤਿੰਨ, ਫਿਰ ਚਾਰ ਤੇ ਫਿਰ ਇੱਕ ਵੱਡੀ ਹੋ ਗਈ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ ਫਿਰ ਇੱਕ ਵੱਡੀ, ਇਹ ਦੋ ਸੈਂਟੀਮੀਟਰ ਹੋ ਗਏ। ਇਹ ਜਿਹੜਾ ਹੈ ਅੱਧੇ ਸੈਂਟੀਮੀਟਰ ਦਾ ਹੁੰਦਾ ਹੈ ਤੇ ਇੱਕ ਸੈਂਟੀਮੀਟਰ ਵਿੱਚ ਦਸ ਮਿਲੀਮੀਟਰ ਹੁੰਦੇ ਨੇ, ਠੀਕ ਹੈ। ਤੇ ਤੁਸੀਂ ਜਦੋਂ ਇਸ ਪੈਨ ਨੂੰ ਮਾਪੋਗੇ ਤਾਂ ਤੁਸੀਂ ਦੇਖਣਾ ਹੈ ਵੀ ਕਿੰਨਾ ਹੈ। ਜਿਵੇਂ ਮੈਂ ਕਹਾਂ ਕਿ ਪੰਜ ਸੈਂਟੀਮੀਟਰ ਉਰੇ ਉਰੇ ਪੰਜ ਸੈਂਟੀਮੀਟਰ ਬਣਦਾ, ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ ਜਾਂ ਪੰਜ ਲੈਣਾ ਹੈ, ਤਾਂ ਆਪਾਂ ਕੀ ਕਰ ਦਾਂਗੇ? ਪੰਜ ਸੈਂਟੀਮੀਟਰ ਤੇ ਪੰਜ ਮਿਲੀਮੀਟਰ ਲਿਖਾਂਗੇ। ਇਸ ਤਰ੍ਹਾਂ ਲਿਖਣੀ ਹੈ ਤੁਸੀਂ, ਠੀਕ ਹੈ। ਇਸੇ ਤਰ੍ਹਾਂ ਇਸ ਨੂੰ ਮਾਪਣਾ ਹੈ। ਸੈਂਟੀਮੀਟਰ ਵਾਲੀ ਲਾਈਨ ਤੋਂ ਬਾਅਦ ਜਿੰਨੀ ਵੀ ਲੈਣਾ ਹੈ, ਜਿਵੇਂ ਮੈਂ ਕਹਾਂ ਪੰਜ ਸੈਂਟੀਮੀਟਰ ਤੇ ਦੋ ਮਿਲੀਮੀਟਰ ਹੈ, ਠੀਕ ਹੈ। ਇਸ ਤਰ੍ਹਾਂ ਹੀ ਤੁਸੀਂ ਸੈੱਲ ਨੂੰ ਮਾਪਣਾ ਹੈ, ਠੀਕ ਹੈ। ਇਸੇ ਤਰ੍ਹਾਂ ਤੁਸੀਂ ਜਿਵੇਂ ਆਪਾਂ ਕਹੀਏ ਵੀ ਸੈੱਲ ਕੀ ਹੋ ਸਕਦਾ ਛੇ ਸੈਂਟੀਮੀਟਰ ਤੇ ਆਪਾਂ ਕਹਿ ਦਈਏ ਕਿ ਸੱਤ ਮਿਲੀਮੀਟਰ, ਤੁਸੀਂ ਮਾਪਣਾ ਇਹਨੂੰ ਸਕੇਲ ਨਾਲ। ਇਹਨੂੰ ਕੈਨ ਇਹਨੂੰ ਮੋਮਬੱਤੀ ਨੂੰ ਵੀ ਤੁਸੀਂ ਸਕੇਲ ਮਾਪ ਨਾਲ ਮਾਪਣਾ, ਜਿਵੇਂ ਦਸ ਸੈਂਟੀਮੀਟਰ ਤੇ ਆਪਾਂ ਕਹੀਏ ਨੌ ਮਿਲੀਮੀਟਰ, ਠੀਕ ਹੈ, ਜਿੰਨਾ ਵੀ ਹੋਊਗਾ। ਇਹਨੂੰ ਵੀ ਤੁਸੀਂ ਬੱਚੋ ਲਾਈਨ ਨੂੰ ਮਾਪਣਾ ਹੈ ਸਕੇਲ ਨਾਲ ਮਾਪ ਕੇ ਉਰੇ ਇਸੇ ਤਰ੍ਹਾਂ ਲਿਖੋਗੇ ਸੈਂਟੀਮੀਟਰ ਤੇ ਮਿਲੀਮੀਟਰ। ਸਕੇਲ ਨਾਲ ਨਾਲ ਮਾਪਣਾ ਹੈ ਤਾਂ ਸਕੇਲ ਦਾ ਇੱਕ ਧਿਆਨ ਰੱਖਣਾ, ਜਿਵੇਂ ਆਪਾਂ ਕਹੀਏ ਇਹ ਸਕੇਲ ਹੈ ਤਾਂ ਉਰੇ ਜ਼ੀਰੋ ਤੋਂ ਸ਼ੁਰੂ, ਜ਼ੀਰੋ, ਇੱਕ, ਤਾਂ ਦੋ ਹੈ, ਆ ਤਿੰਨ ਹੈ, ਆ ਚਾਰ ਹੈ, ਇਹ ਪੰਜ ਹੈ, ਤਾਂ ਆ ਛੇ ਹੈ। ਤਾਂ ਬੱਚੋ ਕੀ ਹੈ ਦੇਖੋਗੇ ਤੁਸੀਂ ਇੱਕ ਸੈਂਟੀਮੀਟਰ, ਦੋ ਸੈਂਟੀਮੀਟਰ, ਤਿੰਨ ਸੈਂਟੀਮੀਟਰ, ਚਾਰ ਸੈਂਟੀਮੀਟਰ, ਪੰਜ, ਛੇ ਸੈਂਟੀ, ਇਸ ਤਰ੍ਹਾਂ ਤੁਸੀਂ ਇਹਨੂੰ ਕਰੋਗੇ ਤੇ ਇਹਨੂੰ ਸਕੇਲ ਨਾਲ ਮਾਪ ਕੇ ਲਿਖੋਗੇ ਕਿੰਨੇ ਸੈਂਟੀਮੀਟਰ ਤੇ ਕਿੰਨੇ ਮਿਲੀਮੀਟਰ ਹੈ, ਠੀਕ ਹੈ ਬੱਚੋ। ਅੱਗੇ ਦੇਖੋ, ਇਸੇ ਤਰ੍ਹਾਂ ਤੁਸੀਂ ਕਰੰਸੀ ਨੋਟ ਹੈ, ਇਹਦੀ ਲੰਬਾਈ ਚੌੜਾਈ ਮਾਪਣੀ ਹੈ ਤੁਸੀਂ। ਸੌ ਦੇ ਨੋਟ ਦੀ ਕਿੰਨੀ ਲੰਬਾਈ ਹੋਊਗੀ, ਕਿੰਨੀ ਚੌੜਾਈ ਹੋਊਗੀ, ਇਹ ਤੁਸੀਂ ਘਰੇ ਸੌ ਦਾ ਨੋਟ ਲੈਣਾ ਤੇ ਸਕੇਲ ਨਾਲ ਜਿਹੜੇ ਤੁਸੀਂ ਮਾਪ ਕੇ ਲੰਬਾਈ ਲਿਖਣੀ ਹੈ ਮੀਟਰ, ਸੈਂਟੀਮੀਟਰ ਤੇ ਮਿਲੀਮੀਟਰ ਵਿੱਚ, ਤੇ ਚੌੜਾਈ ਲਿਖਣੀ ਹੈ। ਚੌੜਾਈ ਇਹ ਹੁੰਦੀ ਹੈ ਬੱਚੋ, ਠੀਕ ਹੈ। ਇਸੇ ਤਰ੍ਹਾਂ ਤੁਸੀਂ ਦੋ ਸੌ ਦੇ ਨੋਟ ਨੂੰ ਮਾਪਣਾ ਹੈ ਬੱਚੋ, ਠੀਕ ਹੈ। ਆਹ ਦੇਖੋ, ਆਹ ਸਕੇਲ ਦਿੱਤਾ ਹੋਇਆ ਹੈ। ਆ ਇੱਕ ਸੈਂਟੀਮੀਟਰ ਹੋ ਗਿਆ, ਦੋ ਸੈਂਟੀਮੀਟਰ, ਤਿੰਨ ਸੈਂਟੀਮੀਟਰ, ਚਾਰ ਸੈਂਟੀਮੀਟਰ, ਇਸ ਤਰ੍ਹਾਂ ਦੇ ਸੈਂਟੀਮੀਟਰ ਹੋ ਗਏ, ਠੀਕ ਹੈ ਬੱਚੋ। ਓਕੇ, thank you ਬੱਚੋ।